ਜਿਹੜੇ ਦੇਸ਼ ਦਾ ਕਾਇਰ ਰਾਜਾ ਹੋਵੇ, ਉਹਦੀ ਜਨਤਾ ਕਿਵੇਂ ਖੁਸ਼ੀ ਹੋ ਸਕਦੀ ਆ? ਇੱਕ ਸਮਾਂ ਬਦਲਣਾ ਹੈ, ਜਦੋਂ ਜਦੋਂ ਸਮਾਂ ਪਹਿਲਾਂ ਵੀ ਹਿੰਦੁਸਤਾਨ ਤੇ ਇਹੋ ਜਿਹੇ ਕਾਇਰ ਬਾਦਸ਼ਾਹ ਆਏ, ਪਰ ਜਦੋਂ ਜਦੋਂ ਕਾਇਰ ਬਾਦਸ਼ਾਹ ਆਉਂਦੇ ਰਹੇ ਨੇ, ਸਮਾਂ ਐਡਾ ਬਲਵਾਨ ਹੈ, ਸਮੇਂ ਦੇ ਨਾਲ ਉਹਨਾਂ ਕਾਇਰਾਂ ਦਾ ਜਿਹੜਾ ਖਾਤਮਾ ਜ਼ਰੂਰ ਹੁੰਦਾ ਹੈ। ਇਹ ਵੀ ਉਹਨਾਂ ਕਾਇਰ ਬਾਦਸ਼ਾਹ ਦੇ ਵਿੱਚੋਂ ਇੱਕ ਸਮਾਂ ਜ਼ਰੂਰ ਆਏਗਾ ਜਿੱਦਣ BJP ਦੀ ਸਰਕਾਰ, ਜਿਹੜਾ ਅੱਜ ਬਾਦਸ਼ਾਹ ਬਣਿਆ ਪਿਆ, ਇਹਨੂੰ ਸਮੇਂ ਨਾਲ ਇਹ ਬਦਲੇਗਾ ਵੀ ਔਰ ਉਹਨਾਂ ਲੋਕਾਂ ਦੀ ਸਮੇਂ ਮੁਤਾਬਕ ਜੋ ਦੁਰਦਸ਼ਾ ਅੱਜ ਤੱਕ ਹਿੰਦੁਸਤਾਨ 'ਚ ਹੋਈ ਆ, ਇਹੀ ਇਹਨਾਂ ਦੀ ਹੋਣੀ ਆ, ਕਿਉਂਕਿ ਇਹ ਜਿਹੜੇ ਕੇਜਰੀਵਾਲ ਸਾਹਿਬ ਤੋਂ ਸਿੱਧੀ ਸਿੱਧੀ BJP ਜਿਹੜੀ ਆ ਉਹ ਡਰਦੀ ਆ। ਇਸ ਕਰਕੇ ਉਹਨਾਂ ਨੂੰ ਬੇਦੋਸ਼ਾਂ ਨੂੰ ਗਲਤ ਪਰਚੇ ਪਾ ਕੇ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਆਪਣਾ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਦਿੱਤਾ, ਉਹਦੇ ਵਿੱਚ ਇੱਕ ਸ਼ਰਾਬ, ਜਦੋਂ ਕੋਈ ਇਹਨਾਂ ਕੋਲ ਡਾਕੂਮੈਂਟ ਹੀ ਨਹੀਂ ਮਿਲਦਾ, ਕੋਈ ਪ੍ਰੂਫ ਸਬੂਤ ਹੀ ਨਹੀਂ ਮਿਲਦਾ, ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਤੇ ਲੱਗੇ ਨੇ। ਕਿਉਂ ਜੇ BJP ਨੂੰ ਇੱਕੋ ਡਰ ਸਤਾਉਂਦਾ ਹਿੰਦੁਸਤਾਨ 'ਚ ਕਿ ਜੇ ਆਮ ਆਦਮੀ ਪਾਰਟੀ ਆ ਗਈ ਤਾਂ ਇੱਕ ਦਿਨ ਆਉਣਾ ਜਿੱਦਣ ਬਿਸਤਰਾ ਜਿਹੜਾ BJP ਦਾ ਹਿੰਦੁਸਤਾਨ 'ਚ ਗੋਲ ਹੋਣਾ।